ਸਤਿ ਸ਼੍ਰੀ ਅਕਾਲ ਜੀ। ਨਵੀਂ ਜਾਣਕਾਰੀ ਹੈ ਜੀ ਪਸ਼ੂ ਪਾਲਕ ਵੀਰਾਂ ਲਈ। ਕੇਸ ਹੈ ਜੀ ਟੌਰਸ਼ਨ ਦਾ, ਮਤਲਬ ਬੱਚੇਦਾਨੀ ਦਾ ਵਲ ਪੈ ਜਾਣਾ, ਮਤਲਬ ਬੱਚੇਦਾਨੀ ਜਿਹੜੀ ਹੈਗੀ ਉਹ ਆਪਦੇ ਥਾਂ 'ਤੇ ਘੁੰਮ ਜਾਂਦੀ ਆ, ਵਲ ਪੈ ਜਾਂਦਾ। ਅਤੇ ਵਲ ਜਦੋਂ ਅਸੀਂ ਇਹਦਾ ਡਾਇਗਨੋਜ ਕਰਿਆ, ਚੈੱਕ ਕਰੀ ਹੈ ਨਾ, ਲਗਭਗ 180 ਡਿਗਰੀ ਜਿਹੜਾ ਸੀਗਾ ਟੌਰਸ਼ਨ ਸੀਗਾ। ਅੰਦਾਜ਼ਾ ਹੁੰਦਾ ਵੀ 180 ਡਿਗਰੀ ਹੋਊਗਾ। ਅਤੇ ਜਦੋਂ ਆਪਾਂ ਪਸ਼ੂ ਨੂੰ ਲੰਮਾ ਪਾ ਕੇ ਗੇੜਾ ਦਵਾਉਂਦੇ ਹਾਂ ਟੌਰਸ਼ਨ ਵਾਲੇ ਪਾਸੇ, ਕਈ ਵਾਰੀ ਟੌਰਸ਼ਨ ਰਾਈਟ ਸਾਈਡ ਵੀ ਹੁੰਦਾ, ਕਈ ਵਾਰੀ ਲੈਫਟ ਸਾਈਡ ਵੀ ਹੋ ਸਕਦਾ। ਇਸ ਕਰਕੇ ਇਹ ਡਾਇਗਨੋਜ ਕਰੇ ਤੋਂ ਹੀ ਪਤਾ ਲੱਗਦਾ ਕਿ ਕਿਹੜੇ ਪਾਸੇ ਆਪਾਂ ਗੇੜਾ ਦਵਾਉਣਾ। ਇੱਕ ਵਾਰੀ ਜਦੋਂ ਆਪਾਂ ਗੇੜਾ ਦਵਾਉਂਦੇ ਹਾਂ ਤਾਂ ਲਗਭਗ ਜਿਹੜਾ ਹੈਗਾ ਅੰਦਾਜ਼ਨ ਹੈ, ਇਹ ਅੰਦਾਜ਼ਾ ਮੇਰਾ ਵੀ 30 ਡਿਗਰੀ ਟੌਰਸ਼ਨ ਖੁੱਲ੍ਹਦਾ ਗਾ। ਜੇ 180 ਡਿਗਰੀ ਟੌਰਸ਼ਨ ਆ ਤਾਂ ਘੱਟੋ ਘੱਟ ਆਪਾਂ ਨੂੰ 5 ਜਾਂ 6 ਗੇੜੇ ਦਵਾਉਣੇ ਪੈਣੇ ਆ, ਫੇਰ ਜਾ ਕੇ ਮਤਲਬ ਜਿਹੜਾ ਹੈਗਾ ਉਹ ਟੌਰਸ਼ਨ ਖੁੱਲ੍ਹਦਾ ਹੈਗਾ। ਪਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਟੌਰਸ਼ਨ ਕਿਹੜੇ ਪਾਸੇ ਆ। ਦੇਖੋ, ਬੜੀ ਕ੍ਰਿਟੀਕਲ ਕੰਡੀਸ਼ਨ ਆ, ਹੈ ਨਾ। ਮਤਲਬ ਪਸ਼ੂ ਨੂੰ ਗੇੜਾ ਦਵਾਉਣਾ, ਉਹ ਵੀ ਬਿਨਾਂ ਕੋਈ ਅਨਸਥੀਸੀਆ ਦਿੱਤੇ। ਅਤੇ ਹੁਣ ਦੇਖੋ ਡਾਇਗਨੋਜ ਹੋ ਰਿਹਾ, ਦੇਖ ਰਿਹਾ ਵੀ ਕਿੰਨਾ ਕੁ ਰਹਿ ਗਿਆ ਟੌਰਸ਼ਨ। ਇਹ ਸ਼ਾਇਦ ਮੈਨੂੰ ਲੱਗਦਾ ਵੀ ਪੰਜਵਾਂ ਗੇੜਾ ਹੋਊਗਾ ਪਸ਼ੂ ਨੂੰ ਜਿਹੜਾ ਹੁਣ ਅਸੀਂ ਦਵਾ ਰਹੇ ਹਾਂ। ਅਤੇ ਸੋ ਜ਼ਿਆਦੇ ਜਿਹੜਾ ਹੈਗਾ ਅੱਜ ਕੱਲ੍ਹ ਕੱਚੇ ਥਾਂ ਦੀ ਬੜੀ ਪ੍ਰੋਬਲਮ ਆਉਂਦੀ ਹੈ। ਕੱਚੇ ਥਾਂ ਬਿਨਾਂ ਜਿਹੜਾ ਪਸ਼ੂ ਨੂੰ ਹੈਗਾ ਸਿੱਟਿਆ ਵੀ ਨਹੀਂ ਜਾ ਸਕਦਾ ਅਤੇ ਟੌਰਸ਼ਨ ਕੱਢਣਾ ਵੀ ਕੱਚੇ ਥਾਂ ਬਿਨਾਂ ਬਹੁਤ ਔਖਾ ਹੁੰਦਾ ਗਾ। ਚੱਲ ਇਹ ਬਾਈਆਂ ਦੇ ਸੀਗਾ ਇੱਕ ਪਾਸੇ ਕੱਚਾ ਥਾਂ, ਨਹੀਂ ਤਾਂ ਇਹ ਖੇਤ ਲਿਜਾਣੀ ਪੈਣੀ ਸੀ ਵਾਹਣ 'ਚ ਜਾਂ ਕਿਸੇ ਹੋਰ ਥਾਂ। ਹੁਣ ਦੇਖੋ ਤੁਸੀਂ, ਮਤਲਬ ਫਾਈਨਲ ਡਾਇਗਨੋਜ ਆ, ਸ਼ਾਇਦ ਜਿਹੜਾ ਹੈਗਾ ਟੌਰਸ਼ਨ ਉਹ ਨਿਕਲ ਗਿਆ ਔਰ ਫਾਈਨਲ ਡਾਇਗਨੋਜ ਹੋ ਗਿਆ। ਹੁਣ ਜਦੋਂ ਅਸੀਂ ਇਹਦਾ ਫੀਟਸ ਚੈੱਕ ਕਰਿਆ ਤਾਂ ਜਿਹੜਾ ਬੱਚਾ ਸੀਗਾ ਉਹ ਡੈੱਡ ਸੀਗਾ। ਇਸ ਕਰਕੇ ਸਾਨੂੰ ਇਹ ਮੱਝ ਹੁਣ ਸਵਾਉਣੀ ਪੈਣੀ ਹੈ। ਜੇ ਬੱਚਾ ਡੈੱਡ ਨਾ ਹੁੰਦਾ ਤਾਂ ਆਪਾਂ ਇਹਨੂੰ ਨਾਲ ਦੀ ਨਾਲ ਛੱਡ ਦਿੰਦੇ, ਕਿਉਂਕਿ ਟੌਰਸ਼ਨ ਕੱਢਣ ਤੋਂ ਬਾਅਦ ਨਾਲ ਦੀ ਨਾਲ ਪਸ਼ੂ ਜੇ ਆਪਾਂ ਸਵਾਉਣੇ ਆ ਤਾਂ ਉਹਨੂੰ ਸ਼ੌਕ ਲੱਗ ਸਕਦਾ। ਇਸ ਕਰਕੇ ਬੱਚਾ ਡੈੱਡ ਹੋਣ ਕਰਕੇ ਬੱਚਾ ਥੋੜ੍ਹਾ ਜਿਹਾ ਫੁੱਲ ਵੀ ਗਿਆ ਸੀਗਾ, ਪਾਣੀ ਵਗੈਰਾ ਪੈ ਗਿਆ ਸੀ ਅਤੇ ਥੋੜ੍ਹਾ ਜਿਹਾ ਮਤਲਬ ਜ਼ੋਰ ਵੀ ਲੱਗਿਆ ਕੱਢਣ 'ਤੇ। ਅਤੇ ਜਿਹੜੀ ਮੱਝ ਸੀਗੀ ਉਹ ਮਤਲਬ ਟਾਇਰਡ ਹੋ ਗਈ, ਥੱਕ ਗਈ, ਕਿਉਂਕਿ ਗੇੜੇ ਗੂੜੇ ਬਹੁਤ ਦਵਾਏ ਆ। ਅਤੇ ਤੁਹਾਨੂੰ ਪਤਾ ਫੋਰਸਫੁਲੀ ਜਦੋਂ ਆਪਾਂ ਕਰਦੇ ਹਾਂ ਤਾਂ ਪਸ਼ੂ ਥੱਕ ਜਾਂਦਾ। ਇਸ ਤੋਂ ਬਾਅਦ ਉਹਨੂੰ ਫਲੂਇਡ ਥੈਰੇਪੀ ਦਿੱਤੀ ਗਈ ਅਤੇ ਜਿਹੜਾ ਸੀਗਾ ਪਸ਼ੂ ਦੀ ਜਾਨ ਨੂੰ ਬਚਾ ਲਿਆ ਗਿਆ। ਪਸ਼ੂ ਹੁਣ ਠੀਕ ਹੈ। ਓਕੇ, ਧੰਨਵਾਦ, thank you.